ਆ ਦੇਖੋ ਜੀ, ਪੱਖੋਵਾਲ ਰੋਡ ਦੀ ਨਹਿਰ ਤੇ ਖੜੇ ਹੋਏ ਆ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਫਲਾਈਓਵਰ ਹੈਗਾ ਜੀ ਪੱਖੋਵਾਲ ਰੋਡ ਦਾ। ਨਹਿਰ ਤੇ ਅਸੀਂ ਖੜੇ ਹੋਏ ਆ ਜੀ। ਟ੍ਰੈਫਿਕ ਵਧੀਆ ਨਿਕਲ ਰਹੀ ਹੈ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਬੋਰਡ ਲੱਗਿਆ ਹੋਇਆ ਹੈ ਕਾਂਗਰਸ ਦੇ ਪ੍ਰਧਾਨ ਤੇ ਐਮਪੀ ਦੇ ਲੋਕ ਸਭਾ ਕਾਂਗਰਸ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੋਟ ਪਾ ਕੇ ਕਾਮਯਾਬ ਕਰੋ। ਅਸੀਂ ਦੇਖ ਸਕਦੇ ਹੋ, ਵੋਟ ਸਪੋਰਟ ਇਲੈਕਟ, 2 ਨੰਬਰ ਪੰਜੇ ਵਾਲਾ ਬਟਨ ਦਬਾ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੋਟ ਪਾ ਕੇ ਕਾਮਯਾਬ ਕਰੋ। ਤੁਹਾਨੂੰ ਖਬਰਾਂ ਦਿਖਾਉਂਦੇ ਆ, ਅਮਰਿੰਦਰ ਸਿੰਘ ਰਾਜਾ ਵੜਿੰਗ ਕੰਮ ਕਰ ਰਹੇ ਨੇ ਵਧੀਆ। ਜਦ ਅਸੀਂ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਸੀ ਫੁੱਲਾਂ ਵਾਲੀ ਸੜਕਾਂ ਜ਼ਰੂਰ ਬਣਾਵਾਂਗੇ। ਬਾਕੀ ਦੇਖਦੇ ਹਾਂ ਕੌਣ ਜਿੱਤਦਾ ਹੈ। ਵੋਟ ਜ਼ਰੂਰ ਪਾਓ, 1 ਤਰੀਕ ਨੂੰ VOTING ਹੈਗੀ ਹੈ ਜੀ। ਤੇ ਇਹ ਬੋਰਡ ਲੱਗਿਆ ਹੋਇਆ ਹੈ, 2 ਨੰਬਰ ਪੰਜੇ ਵਾਲਾ ਬਟਨ ਦਬਾ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਕਾਮਯਾਬ ਕਰੋ। ਕਾਂਗਰਸ ਨੇ ਗਰੰਟੀਆਂ ਵੀ ਕੱਢੀ ਹੈਗੀਆਂ ਜੀ। ਬੋਰਡ ਲੱਗਿਆ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਇਦਾਂ ਦੀ ਖਬਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਪਲ ਪਲ ਦੀ ਇਲੈਕਸ਼ਨ ਦੀ ਖਬਰ ਤੁਹਾਨੂੰ ਦਿਖਾਉਂਦੇ ਹੈਗੇ ਆ ਜੀ, ਕਿਹੜੀ ਪਾਰਟੀ ਕਿੰਨਾ ਜ਼ੋਰ ਲਗਾ ਰਹੀ ਹੈ। ਆਹ ਤੁਸੀਂ ਸਾਹਮਣੇ ਵੀ ਦੇਖ ਸਕਦੇ ਹੋ, ਨਹਿਰ ਚਲਦੀ ਪਈ ਹੈ। ਇਹ ਸਮਾਰਟ ਸਿਟੀ ਲੁਧਿਆਣਾ ਹੈਗਾ ਜੀ। ਦੇਖੋ ਕਿੰਨਾ ਚਮਕਦਾ ਪਿਆ ਹੈ ਲੁਧਿਆਣਾ ਸਾਡਾ। ਲੁਧਿਆਣੇ ਦੀ ਬਿਹਤਰੀ ਦੇ ਲਈ ਜ਼ਰੂਰ ਵੋਟ ਪਾਓ। ਜਿਹੜੀ ਪਾਰਟੀ ਤੁਹਾਨੂੰ ਲੱਗਦੀ ਹੈ ਕੰਮ ਵਧੀਆ ਕਰਦੀ ਹੈ ਜਾਂ ਕਰੇਗੀ, ਉਸ ਨੂੰ ਵੋਟ ਪਾਓ, ਵੋਟ ਪਾ ਕੇ ਜਿਤਾਓ। ਆਹ ਤੁਸੀਂ ਦੇਖ ਸਕਦੇ ਹੋ, ਰਾਜਾ ਵੜਿੰਗ ਦਾ ਬੋਰਡ ਲੱਗਿਆ ਹੈ। ਕਾਂਗਰਸ ਦੀ ਪਾਰਟੀ ਵੀ ਜ਼ੋਰਾਂ ਸ਼ੋਰਾਂ ਕੰਮ ਕਰ ਰਹੀ ਹੈ, ਬੀਜੇਪੀ ਵੀ ਕੰਮ ਕਰ ਰਹੀ ਹੈ, ਅਕਾਲੀ ਦਲ ਵੀ ਥੋੜਾ ਬਹੁਤਾ ਕੰਮ ਕਰ ਰਹੀ ਹੈ, ਆਮ ਆਦਮੀ ਪਾਰਟੀ ਵੀ ਜ਼ੋਰਾਂ ਸ਼ੋਰਾਂ ਨਾਲ ਕੰਮ ਕਰ ਰਹੀ ਹੈ। ਬਾਕੀ ਦੇਖਦੇ ਹਾਂ ਇਲੈਕਸ਼ਨ ਦਾ ਰਿਜ਼ਲਟ ਕੀ ਆਂਦਾ ਹੈ। 4 ਨੂੰ ਰਿਜ਼ਲਟ ਆਣਗੇ ਜੀ। ਵੋਟ ਜ਼ਰੂਰ ਪਾਓ, ਵੋਟ ਤੁਹਾਡਾ ਸੰਵਿਧਾਨਿਕ ਅਧਿਕਾਰ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਇਦਾਂ ਦੀ ਖਬਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਜਾਂਦੇ ਜਾਂਦੇ ਤੁਹਾਨੂੰ ਦਿਖਾ ਦਈਏ ਕੀ ਲਿਖਿਆ। ਦੇਖੋ ਜੀ, 2 ਨੰਬਰ ਬਟਨ ਦਬਾਓ, ਅਮਰਿੰਦਰ ਸਿੰਘ ਰਾਜਾ ਵੜਿੰਗ ਵੋਟ ਸਪੋਰਟ ਇਲੈਕਟ। 2 ਨੰਬਰ ਪੰਜੇ ਵਾਲਾ ਬਟਨ ਦਬਾ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੋਟ ਪਾ ਕੇ ਕਾਮਯਾਬ ਕਰੋ। ਇਹ ਅਸੀਂ ਸੀਗੇ ਜੀ ਪੱਖੋਵਾਲ ਰੋਡ ਦੀ ਨਹਿਰ ਤੇ। Thank you.